ਇੱਕ ਮੇਰਾ ਸਵਾਲ ਹੋਰ ਹੈ ਜੀ, ਜਿਸ ਤਰ੍ਹਾਂ ਹੁਣ ਮੈਂ ਤੇਰੇ ਕੁਰਬਾਨ ਫਿਲਮ ਹੈਗੀ ਰੋਮਾਂਟਿਕ, ਬਹੁਤ ਵਧੀਆ, ਆਪਾਂ ਟ੍ਰੇਲਰ ਦੇਖਿਆ, ਬਹੁਤ ਅੱਛਾ ਲੱਗਿਆ। ਹੁਣ ਪ੍ਰੋਡਿਊਸਰਾਂ ਨੂੰ ਵੀ ਮੇਰੀ ਬੇਨਤੀ ਹੈ ਨਾ, ਸਵਾਲ ਮੇਰਾ ਕਾਮਨ ਜੀ, ਜਵਾਬ ਜਿਹੜਾ ਮਰਜ਼ੀ ਦੇ ਦੇ। ਹੁਣ ਅਨਿਲ ਜੀ ਦੇ ਪਿਤਾ ਨੇ ਆਸ਼ਕੀ ਨਹੀਂ ਕਰਨ ਦਿੱਤੀ, ਉਸ ਪਾਸੇ ਜਾਣ ਹੀ ਨਹੀਂ ਦਿੱਤਾ ਤੁਹਾਨੂੰ, ਤੇ ਫਿਲਮ ਤੁਸੀਂ ਰੋਮਾਂਟਿਕ ਬਣਾਤੀ। ਤਜਰਬਾ ਬੰਟੀ ਬਾਈ ਕਹਿੰਦਾ ਮੇਰੇ ਪਰਸਨਲ ਜ਼ਿੰਦਗੀ ਨਾਲ ਕੋਈ ਕੋਰਿਲੇਟ ਨਹੀਂ ਕਰਦੀ, ਸਾਵਨ ਵੀ ਪੱਲਾ ਝਾੜ ਗਈ। ਹੁਣ ਰਾਈਟਰ ਵੀ ਕਹਿੰਦਾ, ਠੀਕ ਹੈ ਨਾ, ਵੀ ਫਿਲਮ ਇਹ ਹੁਣ ਇਹ ਜਿਹੜਾ ਪਲਾਟ ਹੈ, ਇਹ ਥਾਟ ਹੈ, ਕਿਵੇਂ ਫਿਰ ਮਿਲ ਕੇ ਸਮਝੌਤਾ ਕਿਵੇਂ ਹੋਇਆ? ਕਿਉਂਕਿ ਇਹਨਾਂ ਨੇ ਤੁਹਾਨੂੰ ਕਹਿ ਤਾ ਹੋਣਾ ਵੀ ਦੇਖੋ, ਮੈਂ ਤਾਂ ਪ੍ਰੇਮ ਪਿਆਰ ਕੀਤਾ ਨਹੀਂ।
ਜਿਹੜੀ ਜ਼ਿੰਦਗੀ ਦੀ ਕਮੀ ਆਉਂਦੀ ਹੈ ਨਾ, ਉਹ ਫਿਰ ਬੰਦਾ ਇਦਾਂ ਹੀ ਪੂਰੀ ਕਰਦਾ।
ਇਹ ਜਵਾਬ ਹੈ। Very good, very good.